ਵੀਡੀਓ ਵੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਪਲੀਜ਼ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਵੀਡੀਓ ਇਹ ਹੈਗਾ ਬੀਜ ਸਾਵਾ ਵਾਲਿਆਂ ਦਾ ਪੰਝੱਤਰ ਜ਼ੀਰੋ ਇੱਕ, ਜੋ ਪਿਛਲੇ ਸਾਲ ਕਾਫੀ ਫੇਮਸ ਰਿਹਾ। ਇਹਦੀਆਂ ਦੋ ਵੈਰਾਈਟੀਆਂ ਸਾਵਾ ਦੀਆਂ ਪਿਛਲੇ ਸਾਲ ਬਹੁਤ ਜ਼ਿਆਦਾ ਚੱਲੀਆਂ, sava ਤਿਹੱਤਰ ਜ਼ੀਰੋ ਇੱਕ ਤੇ sava ਪੰਝੱਤਰ ਜ਼ੀਰੋ ਇੱਕ। ਵੈਸੇ ਤਾਂ ਸਾਵਾ ਵਾਲਿਆਂ ਦੀ ਹਰ ਇੱਕ ਹੀ ਵੈਰਾਈਟੀ ਵਧੀਆ ਆਉਂਦੀ ਆ, ਤੇ ਇਹਨਾਂ ਵੈਰਾਈਟੀਆਂ sava ਪੰਝੱਤਰ ਜ਼ੀਰੋ ਇੱਕ ਤੇ ਤਿਹੱਤਰ ਜ਼ੀਰੋ ਇੱਕ ਦਾ ਝਾੜ ਪਿਛਲੇ ਸਾਲ ਬਹੁਤ ਜ਼ਿਆਦਾ ਰਿਹਾ, ਤੇ ਐਰਕੀ ਵੀ ਇਹਦੀ ਬਹੁਤ ਜ਼ਿਆਦਾ ਡਿਮਾਂਡ ਆ। ਐਤਕੀ ਤਾਂ ਇੱਥੋਂ ਤੱਕ ਆ ਕਿ ਪੰਝੱਤਰ ਜ਼ੀਰੋ ਇੱਕ ਤੇ ਤਿਹੱਤਰ ਜ਼ੀਰੋ ਇੱਕ ਦਾ ਬੀ ਬਲੈਕ 'ਚ ਵਿਕਿਆ ਜੀ ਬਹੁਤ ਜ਼ਿਆਦਾ। ਇਹਦੀ ਵੈਸੇ ਐਮ ਆਰ ਪੀ ਹੈਗੀ ਆ ਸਤਾਰਾਂ ਅਠਾਰਾਂ ਸੌ ਰੁਪਇਆ, ਤੇ ਇਹ ਵੀ ਤਿੰਨ ਹਜ਼ਾਰ ਪੈਂਤੀ ਸੌ ਤੱਕ ਵੀ ਵਿਕ ਗਿਆ ਜੀ ਐਰਕੀ ਪੰਝੱਤਰ ਜ਼ੀਰੋ ਇੱਕ ਦਾ, ਤੇ ਤਿਹੱਤਰ ਜ਼ੀਰੋ ਇੱਕ ਤੇ ਦੋ ਕੁ ਹਜ਼ਾਰ ਦੇ ਆਸ-ਪਾਸ ਰਿਹਾ। ਇਸ ਵਾਰ ਇਹ ਬੀ ਮਿਲ ਹੀ ਨਹੀਂ ਰਹੇ ਪੰਝੱਤਰ ਜ਼ੀਰੋ ਇੱਕ ਤੇ ਤਿਹੱਤਰ ਜ਼ੀਰੋ ਇੱਕ, ਤੇ ਬਹੁਤ ਜ਼ਿਆਦਾ ਸ਼ੋਰਟ ਆ ਇਹਨਾਂ ਬੀਆਂ ਦੀ। ਤੇ ਇਹਦਾ ਝਾੜ ਸੈਂਤੀ ਅਠੱਤੀ ਕੁਇੰਟਲ ਦੇ ਆਸ-ਪਾਸ ਦੱਸਿਆ ਗਿਆ। ਤਿਹੱਤਰ ਜ਼ੀਰੋ ਇੱਕ ਦਾ ਝਾੜ ਲਗਭਗ ਤੇਤੀ ਤੋਂ ਲੈ ਕੇ ਪੈਂਤੀ ਛੱਤੀ ਕੁਇੰਟਲ ਤੱਕ ਦੱਸਿਆ ਗਿਆ ਜੀ। ਤੇ ਸੋ ਜਿਹੜੇ ਵੀ ਵੀਰ ਤਿਹੱਤਰ ਜ਼ੀਰੋ ਇੱਕ ਤੇ ਪੰਝੱਤਰ ਜ਼ੀਰੋ ਇੱਕ ਲਾਉਣ ਜਾ ਰਹੇ ਆ, ਤੇ ਬੀ ਓਰੀਜਨਲ ਦੀ ਪਹਿਚਾਣ ਜ਼ਰੂਰ ਕਰਿਓ, ਕਿਉਂਕਿ ਬੀ ਮਹਿੰਗਾ ਹੋਣ ਕਾਰਨ, ਬਲੈਕ 'ਚ ਬੀ ਵਿਕਣ ਕਾਰਨ ਡੁਪਲੀਕੇਟ ਬੀ ਵੀ ਬਹੁਤ ਜ਼ਿਆਦਾ ਮਾਰਕੀਟ 'ਚ ਵਿਕ ਰਿਹਾ। ਸੋ ਓਰੀਜਨਲ ਸਾਵਾ ਵਾਲਿਆਂ ਦਾ ਹੀ ਬੀ ਲਓ, ਜਿਹੜਾ ਵੀ ਲੈਣਾ, ਤਿਹੱਤਰ ਜ਼ੀਰੋ ਇੱਕ ਜਾਂ ਪੰਝੱਤਰ ਜ਼ੀਰੋ ਇੱਕ। ਤੇ ਵੈਸੇ ਪੰਝੱਤਰ ਜ਼ੀਰੋ ਇੱਕ ਡਿੱਗਦਾ ਨਹੀਂ ਆ ਜੀ, ਤੇ ਤਿਹੱਤਰ ਜ਼ੀਰੋ ਇੱਕ ਥੋੜ੍ਹਾ ਡਿੱਗ ਪੈਂਦਾ। ਤੇ ਬਾਕੀ ਵੀਰ ਕਮੈਂਟ ਕਰਕੇ ਦੱਸਿਓ ਜ਼ਰੂਰ ਵੀ ਕਿਹੜੇ ਕਿਹੜੇ ਇਲਾਕੇ 'ਚੋਂ ਬੀ ਮਿਲ ਰਿਹਾ ਜੀ। ਧੰਨਵਾਦ।